2 ਸਾਲ ਪਹਿਲਾਂ ਇੱਕ ਕੈਂਪੇਨ ਆਪਣੇ ਵਿਭਾਗ ਦੇ ਵਿੱਚ, ਆਪਣੇ ਡਿਪਾਰਟਮੈਂਟ 'ਚ ਸ਼ੁਰੂ ਕੀਤਾ, ਜਿਸ ਦਾ ਨਾਮ ਅਸੀਂ ਬਿਜ਼ਨਸ ਬਲਾਸਟਰਸ ਰੱਖਿਆ। ਇਸ ਮੁਹਿੰਮ ਦੇ ਤਹਿਤ ਅਸੀਂ ਪਹਿਲੇ ਸਾਲ ਸਿਰਫ 32 ਸਕੂਲਾਂ 'ਚ ਤੇ ਉਸ ਤੋਂ ਬਾਅਦ ਹੁਣ ਲਗਭਗ ਪੰਜਾਬ ਦੇ 90% ਸਕੂਲਾਂ ਦੇ ਵਿੱਚ ਸਾਰੇ ਸੀਨੀਅਰ ਸੈਕੰਡਰੀ ਸਕੂਲਸ ਦੀ ਟੋਟਲ 11ਵੀਂ ਕਲਾਸ ਦੇ ਹਰ ਇੱਕ ਵਿਦਿਆਰਥੀ, ਯਾਨੀ ਲਗਭਗ 1,80,000 ਸਟੂਡੈਂਟਸ ਨੂੰ ਅਸੀਂ ਇਸ ਕੈਂਪੇਨ ਦੇ ਨਾਲ ਜੋੜਿਆ। ਇਸ ਕੈਂਪੇਨ ਦੇ ਤਿੰਨ ਚਾਰ ਹਿੱਸੇ ਹੈ। ਪਹਿਲਾ ਹਿੱਸਾ ਹੈ ਕਿ 11ਵੀਂ ਦੇ ਵਿੱਚ ਹੀ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਕਿ ਬੇਸਿਕ ਬਿਜ਼ਨਸ ਕੀ ਹੈ, ਮਾਰਕੀਟ ਕੀ ਹੈ, ਸਪਲਾਈ ਕੀ ਹੈ, ਡਿਮਾਂਡ ਕੀ ਹੈ, ਰਾਅ ਮਟੀਰੀਅਲ ਕੀ ਹੈ, ਪ੍ਰੋਫਿਟ ਕੀ ਹੁੰਦਾ, ਟਰਨਓਵਰ ਕੀ ਹੁੰਦੇ। ਇੱਕ ਬੇਸਿਕ ਮਾਰਕੀਟ ਦੀ ਨੌਲੇਜ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਬੱਚਿਆਂ ਨੂੰ ਕਿਹਾ ਜਾਂਦਾ ਕਿ ਪ੍ਰੈਕਟੀਕਲੀ ਕਰਕੇ ਦੇਖੋ ਵੀ ਤੁਹਾਡਾ ਜਿਸ ਦੁਕਾਨ ਤੋਂ ਤੁਹਾਡਾ ਰਾਸ਼ਨ ਆ ਰਿਹਾ, ਉਸ ਦੇ ਨਾਲ ਜਾ ਕੇ ਗੱਲ ਕਰਕੇ ਉਸ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ। ਜਿੱਥੋਂ ਤੁਸੀਂ ਸ਼ੂ ਬਾਏ ਕਰਦੇ ਹੋ, ਉਸ ਦੁਕਾਨ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ, ਤਾਂ ਕਿ ਬੱਚਿਆਂ ਨੂੰ ਪ੍ਰੈਕਟੀਕਲ ਨੌਲੇਜ ਆਵੇ। ਐਦਾਂ ਹੀ ਮੈਂ ਇੱਕ ਸਕੂਲ 'ਚ ਜਾ ਕੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਬਿਜ਼ਨਸ ਬਲਾਸਟਰ ਤੋਂ ਕੀ ਸਿੱਖਿਆ? ਇੱਕ ਬੱਚੀ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਹ ਕਹਿੰਦੀ ਬੱਚੀ, ਹੁਣ ਮੈਨੂੰ ਜੀਵਨ 'ਚ ਇਹ ਵਿਸ਼ਵਾਸ ਹੋ ਗਿਆ ਕਿ ਮੈਂ ਕੁਝ ਵੀ ਕਰ ਸਕਦਾ। Because ਜਦੋਂ ਬੱਚਾ 11ਵੀਂ 'ਚ ਹੀ ਕਮਾ ਲੈਂਦਾ ਹੈ, ਜਦੋਂ ਉਹਨੂੰ ਪੈਸਾ ਕਮਾਉਣਾ ਆ ਜਾਂਦਾ, ਉਹਨੂੰ ਇਹ ਪਤਾ ਲੱਗ ਜਾਂਦਾ ਕਿ ਠੀਕ ਹੈ, ਅਗਰ ਮੈਨੂੰ ਨੌਕਰੀ ਨਹੀਂ ਵੀ ਮਿਲਦੀ, ਪਰ ਮੈਂ ਨੌਕਰੀ ਦੇਣ ਵਾਲਾ ਬਣ ਸਕਦਾ।